Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਟਾਈਮ ਹੈਗਾ ਸਵੇਰ ਦਾ ਤੇ ਆਪਾਂ ਕਰਦੇ ਹਾਂ ਬਲੌਗ ਦੀ ਸਟਾਰਟਿੰਗ ਤੇ ਕੁਝ ਕੰਮ ਮੈਂ ਕਰ ਲਏ ਤੇ ਬਾਕੀ ਤੁਹਾਨੂੰ ਦਿਖਾਉਣੀ ਆ। ਤੇ ਹੋਰ ਸੁਣਾਓ ਜੀ, ਸਾਰੇ ਵਧੀਆ ਠੀਕ ਠਾਕ? ਲਓ ਜੀ, ਕੱਪੜੇ ਆਪਾਂ ਮਸ਼ੀਨ 'ਚ ਪਾਤੇ, ਹੁਣ ਕੱਪੜੇ ਧੋਤੇ ਜਾਣਗੇ ਤੇ ਫੇਰ ਕੱਢ ਦਾਂਗੇ। ਇਹਦੇ ਵਿੱਚ ਵੀ ਮੈਂ ਕਰ ਲਈ ਕੰਮ ਦੀ ਸ਼ੁਰੂਆਤ। ਮੈਂ ਦੁੱਧ ਉਬਾਲੀ ਦੇਣਾ ਧਰਤਾ, ਬਿਲਕੁਲ ਸਿੰਮ ਤੇ ਕਰਤਾ ਗੈਸ, ਹੌਲੀ ਹੌਲੀ ਰਿੱਝੀ ਜਾਊ ਤੇ ਆਟਾ ਗੁੰਨ ਕੇ ਰੱਖਤਾ, ਜਦ ਕਹਿਣਗੇ ਰੋਟੀ ਬਣਾ ਦੂੰ। ਸਾਰੇ ਚਾਹ ਚੂਹ ਵਾਲੇ ਭਾਂਡੇ ਕਰਤੇ ਸਾਫ਼ ਤੇ ਵਿਹੜੇ ਚਲਾਤਾ ਜੀ ਝਾੜੂ। ਵਿਹੜੇ ਦਾ ਵੀ ਸਾਰਾ ਕਰਤੀ ਕਲੀਨਿੰਗ ਹਨਾ। ਅੰਦਰ ਵਾਲੇ ਬੱਚੇ ਸੁੱਤੇ ਪਏ ਨੇ ਤੇ ਕਣਕ ਧੋਤੀ ਸੀਗੀ ਕੱਲ, ਉਹ ਸੁੱਕਣੀ ਪਾਤੀ। ਤੇ ਸੰਦੀਪ ਨੇ ਵੀ ਆਪਦਾ ਪੋਲਟਰੀ ਦਾ ਸਾਰਾ ਕਰਤਾ, ਉਹਨਾਂ ਨੂੰ ਦਾਣਾ ਪਾਣੀ ਪਾਤਾ ਤੇ ਹੁਣ ਉਹ ਗਵਾਰੇ ਦੀਆਂ ਫਲੀਆਂ ਤੋੜਨ ਲੱਗ ਗਏ ਸੀਗੇ। ਵਧੀਆ ਹੋ ਗਈ ਹੈ ਜੀ।
ਹਾਂ,
ਤੇ ਆਹ ਫਲੀ ਆਪਾਂ ਅੱਜ ਬਣਾ ਲਾਂਗੇ, ਵਧੀਆ ਹੋ ਗਈ।
ਕੰਡ ਵਾਲੀ
ਕੱਲ ਬਣਾਈ ਸੀਗੇ ਕਾਲੇ ਚਨੇ, ਇੰਨੀਆਂ ਹੋ ਗਈਆਂ ਦੇਖ ਲਓ ਜੀ। ਕੱਲ ਤੁਹਾਨੂੰ ਦਿਖਾਇਆ ਸੀ ਨਾ, ਦੋ ਬੂਟਿਆਂ ਤੋਂ ਹੀ ਇੰਨੀਆਂ ਹੋ ਗਈਆਂ, ਇੰਨੀਆਂ ਜ਼ਿਆਦਾ ਹੋ ਗਈਆਂ।
ਮੈਂ ਤਾਂ ਗੁੱਛੇ ਜਿਹੇ ਹੀ ਤੋੜੀ ਜਾਂਦਾ, ਫਿਰ ਆਪਾਂ ਇਹਨਾਂ ਨੂੰ ਉਹ ਕਰ ਲਾਂਗੇ। ਮੈਂ ਜਿਹੜੀ ਟਾਹਣੀ ਸਾਰੀ ਦੀ ਸਾਰੀ
ਹੁਣ ਹੋਰ ਲੱਗ ਜਾਣਗੇ ਦੋ ਚਾਰ ਦਿਨਾਂ 'ਚ। ਅੱਜ ਤਾਂ ਬਣਾਵਾਂਗੇ ਗਵਾਰੇ ਦੀਆਂ ਹੀ ਫਲੀਆਂ, ਫਿਰ ਆਪਣੇ ਤੋਰੀਆਂ ਵੀ ਲੱਗੀਆਂ ਪਈਆਂ ਨੇ ਇੱਧਰ, ਕੱਲ ਕੁੱਲ ਨੂੰ ਉਹ ਬਣਾ ਲਾਂਗੇ ਜੇ ਬਚ ਗਿਆ, ਜੇ ਬਚ ਗਿਆ, ਕਿਉਂਕਿ ਬਾਹਰ ਨੇ। ਆ ਦੇਖੋ ਇੱਥੇ ਤੋਰੀਆਂ ਕਈ ਆਪਣੇ ਜੋਗੀਆਂ ਲੱਗੀਆਂ ਪਈਆਂ ਨੇ, ਜੇ ਕੱਲ ਤੱਕ ਬਚ ਗਈ ਜਦੀ ਤੋੜਾਂਗੇ, ਜਾਂ ਜਿਹਦੇ ਕਰਮਾਂ ਦੀਆਂ ਹੋਣਗੀਆਂ ਲੈ ਜਾਓ। ਕੱਲ ਨੂੰ ਤੋੜ ਲਾਂਗੇ, ਹੁਣ ਅੱਜ ਤਾਂ ਫਲੀਆਂ ਬਣਾ ਲਾਂਗੇ, ਫਿਰ ਬੇਈਏ ਜੇ ਵਧੀਆ ਨਹੀਂ ਲੱਗਦੀ ਆ।
ਫਿਰ ਉਹ ਵੱਡੀਆਂ ਵੱਡੀਆਂ ਵਾਲੀਆਂ ਨਾ ਹੋਣ।
ਚਲੋ ਜੀ, ਹੁਣ ਆਪਾਂ ਕਰਦੇ ਹਾਂ ਹੋਰ ਕੰਮ ਧੰਦੇ, ਕੱਪੜੇ ਕੁੱਪੜੇ ਮਸ਼ੀਨ ਚੋਂ ਕੱਢਾਂਗੇ। ਦਿਖਾਵਾਂ ਜਿਹੜੇ ਆਹ ਵਾਲੇ ਲੱਗੇ ਹੋਏ ਨੇ ਹਨਾ, ਇਹਨਾਂ ਨੂੰ ਹਰ ਕੋਈ ਪੁੱਛਦਾ ਸੀ, ਹੁੰਦਾ ਥੋੜਾ ਜਿਹਾ ਇਹਨਾਂ ਦਾ ਰੰਗ ਫੇਟ ਹੋ ਗਿਆ ਵੀ ਐਪਲ ਲੱਗੇ ਹੋਏ ਨੇ ਤੁਹਾਡੇ ਜੀ। ਇਹ ਐਪਲ ਨਹੀਂ ਹੈਗੇ, ਇਹ ਆਰਟੀਫਿਸ਼ਲ ਮੈਂ ਲਿਆ ਕੇ ਲਾਤੇ ਸੀ ਐਪਲ, ਬਹੁਤ ਜ਼ਿਆਦਾ ਸੋਹਣੇ ਲੱਗਦੇ ਸੀ, ਹਰ ਕੋਈ ਪੁੱਛਦਾ ਸੀਗਾ। ਤੇ ਹੁਣ ਤਾਂ ਪੱਤੇ ਆ ਗਏ ਇਹਨਾਂ ਦੇ ਉੱਪਰ। ਹਾਂ ਦੇਖੋ, ਤੁਸੀਂ ਵੀ ਇਸ ਤਰ੍ਹਾਂ ਜਿਹੜੇ ਆਪਣੇ ਘਰ ਦੇ ਵਿੱਚ ਪਲਾਂਟ ਨੇ ਉਹਨਾਂ ਨੂੰ ਡੈਕੋਰੇਟ ਕਰ ਸਕਦੇ ਹੋ। ਜੇ ਸਾਡੇ ਹਜੇ ਸੁੱਤੇ ਪਏ ਨੇ, ਉਠਾਏ ਨਹੀਂ ਸੀ ਹੈਗੇ। ਇਹ ਰਵਨੀਤ ਨੂੰ ਅੱਜ ਛੁੱਟੀ ਸੀਗੀ ਲੌਂਗੋਵਾਲ ਦੀ ਬਰਸੀ ਦੀ, ਇਹ ਵੀ ਹਜੇ ਸੁੱਤੀ ਪਈ, ਨੀਤ ਵੀ ਸੁੱਤੀ ਪਈ ਆ। ਲਓ ਜੀ, ਟਾਈਮ ਹੈਗਾ ਦੁਪਹਿਰ ਦਾ, ਇੰਨੀ ਇੰਨੀ ਕਾਲੀ ਘਾਟ, ਇੰਨਾ ਬੱਦਲ ਚੜਿਆ ਆ। ਦੇਖੋ ਹੁਣ ਤਾਂ ਮੌਸਮ ਸੋਹਣਾ ਲੱਗਦਾ ਆ। ਕਣਕ ਅਸੀਂ ਇਕੱਠੀ ਕਰਤੀ, ਹੁਣ ਇਹਨੂੰ ਅੰਦਰ ਧਰਦੇ ਆ। ਧਰੀਏ ਰਵਨੀਤ ਅੰਦਰ, ਤੇ ਕਣਕ ਅੰਦਰ ਧਰਦੇ ਆ। ਆ ਜਾ, ਚਲੋ ਇਹਨੂੰ ਖਿੱਚੀ ਅੰਦਰ। ਇੰਨਾ ਸੋਹਣਾ ਸੋਹਣਾ, ਕਿੰਨੇ ਸੋਹਣੇ ਲੱਗਦੇ ਨੇ ਬੱਦਲ ਹਨਾ। ਹਵਾ ਠੰਡੀ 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 ਹਵਾ ਆ ਗਈ। ਆਹ ਦੇਖੋ ਦਰਖਤ ਕਿੰਨੇ ਹਿਲਦੇ ਨੇ, ਠੰਡੀ ਠੰਡੀ ਹਵਾ ਚੱਲਦੀ ਆ। ਫੋਨ ਨਾ ਤੇ ਆ ਮੀਂਹ ਚੱਕਰ ਕਰਨਾ। ਲਓ ਜੀ, ਮੀਂਹ ਪੈਣਾ ਸਟਾਰਟ ਹੋ ਗਿਆ, ਮੀਂਹ ਪੈਣ ਲੱਗ ਗਿਆ। ਲਓ ਜੀ, ਰੱਬ ਦੇ ਰੰਗ ਦੇਖੋ, ਮੀਂਹ ਪੂਰਾ ਪੈ ਗਿਆ, ਬਹੁਤ ਜ਼ਿਆਦਾ ਸੜਾਕਾ ਪਿਆ ਤੇ ਕੱਢਤੀ ਤਿੱਖੀ ਤਿੱਖੀ ਧੁੱਪ, ਚਿੱਟੀ ਚਿੱਟੀ ਧੁੱਪ ਕੱਢਤੀ ਆ। ਦੇਖੋ ਚਿੱਟੀ ਚਿੱਟੀ, ਬੱਦਲ ਤਾਂ ਹਜੇ ਹੈਗੇ ਨੇ, ਬੱਦਲ ਫਿਰਦੇ ਨੇ ਹਜੇ, ਪਰ ਧੁੱਪ ਕੱਢਤੀ, ਤੇਜ਼ ਤੇਜ਼ ਧੁੱਪ ਕੱਢਤੀ ਦੇਖੋ।
ਇੰਨੀ ਚਿੱਟੀ ਚਿੱਟੀ ਧੁੱਪ ਤੇ ਉੱਦਾਂ ਮੀਂਹ ਪੈ ਗਿਆ। ਆ ਦੇਖੋ, ਜਸਨੀਤ ਖੇਡਦੀ ਆ ਉਹਦੇ ਟਵਾਈਜ਼ ਨਾਲ। ਜਸਨੀਤ ਕੀ ਕਰਦਾ, ਕੀ ਕਰਦਾ ਪੁੱਤ? ਆਹ ਦੇਖੋ, ਇਹਨੇ ਤਾਂ ਸਾਰੇ ਆ ਰਵਨੀਤ ਵਾਲੇ ਟਵਾਈਜ਼ ਨੇ ਮੇਰੇ ਇਕੱਠੇ ਕਰਕੇ ਰੱਖੇ ਪਏ ਸੀਗੇ, ਹੁਣ ਜਸਨੀਤ ਦੇ ਕੰਮ ਆ ਜਾਂਦੇ ਨੇ। ਕੀ ਕਰਦਾ ਪੁੱਤ? ਇੱਧਰ ਚਾਕੂ ਸਾਰੇ ਉਹ 'ਚ ਪਾਊਗੀ, ਦੇਖੋ ਸਾਰਾ ਜਿਹੜਾ ਵੀ ਕੁਛ ਹੋਵੇ ਇਹਦੇ ਵਿੱਚ ਰੱਖੂਗੀ। ਤੇ ਰਵਨੀਤ ਪੜ੍ਹਦੀ ਸੀਗੀ। ਲਓ ਜੀ, ਆਪਣੇ ਫਾਰਮ 'ਚ ਮੁਰਗੀਆਂ ਸ਼ਿਫਟ ਹੋ ਰਹੀਆਂ ਨੇ ਇੱਧਰ। ਲਓ ਜੀ, ਜਸਨੀਤ ਆ ਪੈਰਟ ਤੋਂ, ਤੋਤੇ ਤੋਂ ਡਰਦੀ ਹੈ, ਪਤਾ ਨਹੀਂ ਕੀ ਗੱਲ ਆ। ਕੀ ਕਹਿੰਦਾ ਜਸਨੀਤ ਤੈਨੂੰ? ਹੋਰ ਸਾਰੀਆਂ ਖੇਡਾਂ ਨਾਲ ਖੇਡ ਲੈਂਦੀ ਆ, ਇਹਨਾਂ ਤੋਂ ਇਹ ਤੋਂ ਡਰਦੀ ਆ।
ਜਸਨੀਤ ਲੈ ਤੋਤਾ।
ਲੈ ਲੈ ਪੁੱਤ, ਚੱਕ ਲਾ, ਇਹ ਤੋਂ ਡਰਦੀ ਆ ਇਹ। ਕਿਉਂ, ਕੀ ਕਹਿੰਦਾ ਇਹ? ਇਹ ਕੀ ਕਹਿੰਦਾ? ਇਹਦਾ ਪਾਰੀ ਕਰਦਾ, ਇਹ ਤੋਂ ਡਰਦੀ ਆ। ਹੁਣ ਇਹ ਕਹਿੰਦੀ ਆ ਵੀ ਮੇਰੇ ਕੋਲੇ ਕਿਉਂ ਰੱਖਤਾ ਇਹ, ਵੀ ਮੇਰੇ ਕੋਲੇ ਕਿਉਂ ਰੱਖਤਾ ਤੋਤਾ?
ਚੱਲ ਥੱਲੇ ਥੱਲੇ
ਉੱਥੇ ਰੱਖਤਾ, ਉੱਥੇ ਰੱਖਤਾ ਇਹਦਾ ਤੋਤਾ। ਹੁਣ ਇਹ ਇਹਨੂੰ ਕੂਕਾਂ ਮਾਰਦੀ, ਇਹਨੂੰ ਡਰਾਉਂਦੀ ਆ। ਮਾਰੇਗਾ ਪੁੱਤ ਤੋਤੇ ਦੇ? ਕਿਵੇਂ ਮਾਰੇਗਾ ਤੋਤੇ ਦੇ? ਕਿਵੇਂ ਮਾਰੇਗਾ? ਕਿਵੇਂ ਮਾਰੇਗਾ? ਐ ਮਾਰੂਗਾ ਇਹ ਤੋਤੇ ਦੇ। ਉਹ ਬੈਠਾ ਡਰਦੀ ਹੈ, ਪਤਾ ਨਹੀਂ ਕੀ ਗੱਲ ਆ, ਉਹ ਤਾਂ ਇੰਨਾ ਜ਼ਿਆਦਾ ਡਰਦੀ ਹੈ ਇਹ ਤੋਤੇ ਤੋਂ। ਕਿਵੇਂ ਮਾਰੇਗਾ?
ਆ ਗਿਆ ਤੋਤਾ, ਆ ਜਾ ਤੋਤੇ, ਭੱਜਿਆ। ਆ ਜਾ ਤੋਤੇ, ਤੋਤੇ ਆ ਜਾ।
ਕੁੜੀ ਡਰ ਜੂਗੀ।
ਆ ਗਿਆ
ਉਹ ਭੱਜ ਗਈ।
ਤੋਤਾ।
ਹਏ ਰਵਨੀਤ ਹਟ ਜਾ, ਉਹ ਡਰਦੀ ਆ, ਡਰਦੀ ਆ ਉਹ। ਲਓ ਜੀ, ਆਪਾਂ ਹੁਣ ਖਾਂਦੇ ਆ ਸਮੋਸੇ। ਅੱਜ ਸਮੋਸਿਆਂ ਦੀ ਪਾਰਟੀ ਹੋ ਗਈ ਤੇ ਆਪਣੇ ਇੱਥੇ ਗੁਆਂਢ 'ਚ ਹੀ ਬਣਾਉਂਦੇ ਨੇ ਸਮੋਸੇ ਤੇ ਉਹ ਖਾ ਰਹੇ ਆ।
ਇਹ ਠੰਡੇ ਨੇ, ਤਾਜ਼ੇ ਤਾਜ਼ੇ ਤਾਜ਼ੇ। ਨਹੀਂ ਨਹੀਂ,
ਜਸਨੀਤ ਦੇਖੋ ਤੁਹਾਡੀ ਪਹਿਲੇ ਹੀ
ਸਾਫ ਲੈ।
ਮੈਨੂੰ ਮੇਰੀ ਵੀ ਇੱਕ।
ਗੁਆਰੇ ਦੀਆਂ ਫਲੀਆਂ ਸਮਾਰ ਲਈਆਂ ਸੀਗੀਆਂ, ਹੁਣ ਇਹਨਾਂ ਨੂੰ ਬਣਾਵਾਂਗੇ ਕੱਟ ਕੇ, ਬਸ ਦੋ ਮਿੰਟ ਲੱਗਣਗੇ। ਇਹਨਾਂ ਨੂੰ ਕਟਿੰਗ ਕਰਕੇ ਚਾਰ ਆਲੂ ਪਾ ਕੇ, ਨਾਲ ਤਾਂ ਰਵਨੀਤ ਸਵੇਰੇ ਸਕੂਲ ਲੈ ਜੂਗੀ। ਤੇ ਹੁਣ ਲਓ ਜੀ, ਅਸੀਂ ਹੁਣ ਜਾ ਆਈਏ, ਵਾਕ ਕਰਕੇ ਆਉਣੇ ਆ ਤੇ ਵਾਕ ਕਰਕੇ ਆਉਣੇ ਆ।
ਰੌਣਕ ਲੱਗੀ ਪਈ ਆ ਇੱਧਰ ਵੀ,
ਕੱਪੜੇ ਕੁਪੜੇ ਮੈਂ ਅੱਜ ਸ਼ਾਮ ਨੂੰ ਸ਼ਾਮ ਨੂੰ ਧੋਤੇ ਨੇ, ਪਹਿਲਾਂ ਮੀਂਹ ਆ ਗਿਆ ਸੀਗਾ, ਵਿੱਚ ਵਿਚਾਲੀ ਰਹਿ ਗਏ ਸੀਗੇ ਤੇ ਕੱਪੜੇ ਧੋ ਲਏ ਤੇ ਹੁਣ ਵਾਕ ਕਰ ਆਈਏ। ਇੱਧਰ ਦੇਖੋ ਪੋਲਟਰੀ ਦੇ ਵਿੱਚ
ਰੌਣਕ ਮੇਲਾ।
ਇਹਨਾਂ ਨੂੰ ਵੀ ਮਿਲ ਲਓ।
ਬਲੈਕ ਥੱਲੇ।
ਲਓ ਜੀ,
ਚੱਲ ਚੱਲੀਏ, ਚੱਲ ਚੱਲੀਏ, ਚੱਲ ਚੱਲੀਏ, ਚੱਲ ਚੱਲੀਏ, ਚੱਲ
ਤੇ ਹੁਣ ਸੈਰ ਤੇ ਜਾ ਕੇ ਆਉਣੇ ਆ ਤੇ ਤੁਹਾਨੂੰ ਦਿਖਾਉਣੇ ਆ ਜੀ ਬਾਹਰ ਦਾ ਵਿਊ।
ਚੱਲ ਚੱਲੀਏ।
ਉਹ ਤਾਂ ਇੱਕ ਸੌ ਇੱਕ ਸੌ ਸੱਤ ਦਸ ਰੁਪਈਏ ਮੰਗਦਾ ਯਾਰ।
ਠੀਕ ਆ, ਚਲੋ ਜੀ, ਅਸੀਂ ਆਏ ਹੋਏ ਸੀ ਸੈਰ ਤੇ, ਤੇ ਜਾ ਕੇ ਬਣਾਉਣੇ ਆ ਰੋਟੀ ਟੁੱਕ, ਦਾਲ ਸਬਜ਼ੀ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ। ਤੇ ਕੱਲ ਨੂੰ ਮਿਲਦੇ ਆ ਕਿਸੇ ਨਵੇਂ ਬਲੌਗ ਨਾਲ, ਜਦ ਤੱਕ ਲਈ ਬਾਏ ਬਾਏ।
ਬਾਈ।